ਜਨਮੇ ਕਾ ਫਲ ਕਿਆ ਗਣੀ ਜਾਂ ਹਰ ਭਗਤ ਨਾ ਪਾਉ ਪੈੰਦਾ ਖਾਦਾ ਬਾਦ ਹੈ ਜਾਂ ਮਨ ਦੂਜਾ ਪਾਉ ਵੇਖਣ ਸੁਨਣਾ ਝੂਠ ਹੈ ਮੁਖ ਝੂਠਾ ਆਲਾਉ ਨਾਨਕ ਨਾਮ ਸਲਾਹੇ ਤੂੰ ਹੋਰ ਹਉ ਮੈਂ ਆਵੂ ਜਾਉ ਹੈਨ ਵਿਰਲੇ ਨਾਹੀ ਕਣੀ ਹੈਨ ਪੱਕੜ ਸੰਸਾਰ ਨਾਨਕ ਲੱਗੀ ਤੁਰ ਮਰੇ ਜੀਵਣ ਨਾਹੀ ਤਾਣ ਚੋਟੈ ਸੇਤੀ ਜੋ ਮਰੇ ਲੱਗੀ ਸਾਪਰਵਾਣ ਜਿਸਨੂੰ ਲਾਏ ਤਿਸ ਲੱਗੇ ਲੱਗੀ ਤਾਂ ਪਰਵਾਣ ਪਿਰਮ ਪੈ ਕਾਮ ਨਾ ਨਿਕਲੇ ਲਾਇਆ ਤਿਨ ਸੋ ਜਾਣ ਭਾਂਡਾ ਤੋਐ ਕੌਣ ਜੇ ਕੱਚਾ ਸਾਜਿਆ ਸਤੂ ਪੰਜਰ ਲਾਏ ਕੂੜਾ ਪਾਜਿਆ ਭਾਂਡਾ ਆਣ ਗਰਾਸ ਜਾਂ ਤਿਸ ਭਾਵ ਸੀ ਪਰਮ ਜੋਤ ਜਗਾਈ ਵਾਜਾ ਭਾਵ ਸੀ ਮਨੁਹ ਜੇ ਅੰਦੇ ਖੂਪ ਕਹਿਆ ਬਿਰਦ ਨਾ ਜਾਣਨੀ ਮਨ ਅੰਦਾ ਹੁੰਦਾ ਕਵਲ ਦਿਸਨ ਖਰੇ ਰੂਪ ਇਕ ਕਹਿ ਜਾਣਨ ਕਹਿਆ ਬੁੱਝਨ ਤੇ ਨਰ ਸੁਗੜ ਸਰੂਪ ਇਕ ਨਾ ਨਾਦ ਨਾ ਬੇਦ ਨਾ ਗੀ ਰਸ ਰਸ ਕਸ ਨਾ ਜਾਣੰਤ ਇਕ ਨਾ ਸਿਧ ਨਾ ਬੋਧ ਨਾ ਅਕਲ ਸਰ ਅਖਰ ਕਾ ਭਿਓ ਨਾ ਲਹੰਤ ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਭ ਕਰੰਤ ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ ਜਪ ਤਪ ਸੰਜਮ ਕਮਾਵੈ ਕਰਮ ਸ਼ੀਲ ਸੰਤੋਖ ਕਾ ਰਖੈ ਧਰਮ ਬੰਧਨ ਤੋੜੈ ਹੋਐ ਮੁਕਤ ਸੋਈ ਬ੍ਰਹਮਣ ਪੂਜਣ ਜੁਗਤੈ ਖੱਤਰੀ ਸੋ ਜੋ ਕਰਮਾ ਕਾ ਸੂਰ ਪੁੰਨ ਦਾਨ ਕਾ ਕਰੈ ਸਰੀਰ ਖੇਤ ਪਛਾਣੈ ਬੀਜੈ ਦਾਨ ਸੋ ਖੱਤਰੀ ਦਰਗਾਹ ਪਨਵਾਨ ਲੱਭ ਲੋਭ ਜੇ ਕੂੜ ਕਮਾਵੇ ਆਪਨਾ ਕੀਤਾ ਆਪੇ ਪਾਵੈ ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ ਸਿਰ ਪੈਰੀਂ ਕਿਆ ਫੇੜਿਆ ਅੰਦਰ ਪਰੀ ਸੰਭਾਲ ਸਭਨੀ ਘਟਿ ਸਹਵਸੈ ਸਹਿ ਬਿਨ ਘਟ ਨਾ ਕੋਈ ਨਾਨਕ ਤੇ ਸੁਹਾਗਣੀ ਜਿਨ੍ਹਾਂ ਗੁਰਮੁਖ ਪ੍ਰਗਟ ਹੋਏ ਜਉ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਉ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਨਾਲ ਕਿਰਾਣਾ ਦੋਸਤੀ ਕੂੜੈ ਕੂੜੀ ਪਾਏ ਮਰਨ ਨਾ ਜਾਪੈ ਮੂਲਿਆ ਆਵੈ ਕਿ ਤੈਥਾਈ ਗਿਆਨ ਹੀ ਨੰਗ ਅਗਿਆਨ ਪੂਜਾ ਆੰਦਰ ਵਰਤਾਰਾ ਭਾਉ ਦੂਜਾ ਗੁਰ ਬਿਨ ਗਿਆਨ ਧਰਮ ਬਿਨ ਧਿਆਨ ਸਚ ਬਿਨ ਸਾਖੀ ਮੂਲੋ ਨਾ ਬਾਕੀ ਮਾਨੁ ਕੱਲੈ ਉੱਠੀ ਚੱਲੈ ਸਾਧਨਾਹੀ ਅਵੇਹੀ ਗੱਲੈ RAM ਚੁਰੈ ਦਲ ਮੇਲ ਵੈ ਅੰਤਰ ਬਲ ਅਧਿਕਾਰ ਬੰਤਰ ਕੀ ਸੈਨਾ ਸੇਵੀ ਐ ਮਨ ਤਨ ਜੁਜ ਅਪਾਰ ਸੀਤਾ ਲੈ ਗਿਆ ਦਹ ਸਿਰੂ ਲక్ష్ਮਣ ਮੂਓ ਸਰਾਪ ਨਾਨਕ ਕਰਤਾ ਕਰਨ ਹਾਰ ਕਰ ਵੇਖੈ ਥਾਪ ਉਥਾਪ ਮਨ ਮੈਂ ਝੂਰੇ ਰਾਮ ਚੰਦ ਸੀਤਾ ਲక్ష్ਮਣ ਜੋਗ ਹਣਮੰਤਰ ਆਰਾਧਿਆ ਆਇਆ ਕਰ ਸੰਯੋਗ ਉਲਾਦ ਐਤਨਾ ਸਮਝਾਈ ਤਿੰਨ ਪ੍ਰਭ ਕੀ ਏਕਾਮ ਨਾਨਕ ਵੀ ਪਰਵਾਹ ਸੂ ਕੀਰਤਨਾ ਮਿਟੈ ਈ ਰਾਮ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਮਹੱਲਾ ਤੀਜਾ ਲਾਹੌਰ ਸ਼ਹਿਰ ਅੰਮ੍ਰਿਤ ਸਰ ਸਿਫਤੀ ਦਾ ਘਰ ਮਹੱਲਾ ਪਹਿਲਾ ਉਦੋ ਸਾਹ ਹੈ ਕਿਆ ਨਿਸ਼ਾਨੀ ਟੂਟ ਨਾ ਆਵੇ ਅੰਨੀ ਉਦੋਸੀ ਘਰੇ ਹੀ ਉੱਠੀ ਕੁੜੀ ਰੰਨੀ ਧੰਮੀ ਸੱਤੀ ਰੰਨੀ ਘਰੇ ਸਿਆਪਾ ਰੋਵਨ ਕੂੜੀ ਕੰਮੀ ਜੋ ਨੇ ਵੈ ਸੋ ਦੇਵੈ ਨਾਹੀ ਖੱਤੇ ਦਮ ਸਹੰਮੀ ਪੱਬਰ ਤੂੰ ਹਰੀਆਵਲਾ ਕਬਲਾ ਕੰਚਨਵੰਨ ਕੈ ਦੂਖੜੈ ਸੜਿਓ ਹੀ ਕਾਲੀ ਹੋਈਆ ਦੇਹਰੀ ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾ ਗੈ ਸੀਤੀ ਮੇਰਾ ਸੰਗ ਜਿਤ ਡਿਠੈ ਤਨ ਪਰ ਫੋੜੈ ਚੜੈ ਚਵਗਣ ਵੰਨ ਰਾਜ ਨਾ ਕੋਈ ਜੀਵਿਆ ਪਹੁੰਚ ਨ ਚੱਲਿਆ ਕੋਏ ਗਿਆਨੀ ਜੀਵੈ ਸਦਾ ਸਦਾ ਸੁਰਤੀ ਹੀ ਪਤ ਹੋਏ ਸਰਫੈ ਸਰਫੈ ਸਦਾ ਸਦਾ ਈਵੇਂ ਗਈ ਵਿਹਾਈ ਨਾਨਕ ਕਿਸਨੋ ਆਖੀਐ ਵਿਣ ਪੁੱਛਿਆ ਹੀ ਲੈ ਜਾਏ ਦੋਸ਼ ਨਾ ਦੇ ਉਹ ਰਾਏ ਨੂੰ ਮਤ ਚੱਲੈ ਜਾਂ ਬੁੱਢਾ ਹੋਵੇ ਗੱਲਾਂ ਕਰੇ ਕਣਹਿਰੀਆਂ ਤਾਂ ਅੰਨੇ ਪਵਣਾ ਖਾਤੀ ਟੋਅ ਪੂਰੇ ਕਾ ਕੀਆ ਸਭ ਕਿਸ ਪੂਰਾ ਕਟਵਾਦ ਕਿਛ ਨਹੀਂ ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੀ ਸਮਾਹੀ